ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਕਿ ਆਈਬੀ ਸਿਕਿਉਰਿਟੀ ਅਸਿਸਟੈਂਟ ਦੇ ਜੋ ਪੇਪਰ ਹੋਣ ਜਾ ਰਹੇ ਹਨ ਉਨੱਤੀ ਤੋਂ ਤੀਹ ਸਤੰਬਰ, ਮਤਲਬ ਲਗਾਤਾਰ ਦੋ ਦਿਨ ਪੇਪਰ ਚੱਲਣਗੇ। ਇਸ ਦਾ ਐਗਜ਼ਾਮ ਡੇਟ ਤੁਹਾਡੇ ਜੀਮੇਲ ਤੇ ਮੈਸੇਜ ਆ ਚੁੱਕਾ ਹੈ। ਤੁਸੀਂ ਆਪਣਾ ਐਡਮਿਟ ਕਾਰਡ ਵੀ ਡਾਊਨਲੋਡ ਕਰ ਸਕਦੇ ਹੋ, ਲੇਕਿਨ ਐਡਮਿਟ ਕਾਰਡ ਪੇਪਰ ਤੋਂ ਲਗਭਗ ਤਿੰਨ ਦਿਨ ਪਹਿਲਾਂ ਹੀ ਡਾਊਨਲੋਡ ਹੋਏਗਾ, ਪਰ ਤੁਸੀਂ ਆਪਣੀ ਸਿਟੀ ਇਨਫੋਰਮੇਸ਼ਨ ਜ਼ਰੂਰ ਦੇਖ ਸਕਦੇ ਹੋ। ਜੇਕਰ ਤੁਹਾਨੂੰ ਜੀਮੇਲ ਤੇ ਇਦਾਂ ਦਾ ਮੈਸੇਜ ਆਇਆ ਹੈ ਕਿ ਤੁਹਾਡਾ ਐਪਲੀਕੇਸ਼ਨ ਨੰਬਰ ਅਤੇ ਪੋਸਟ ਦਾ ਨਾਮ ਲਿਖਿਆ ਹੋਇਆ ਹੈ, ਸਿਟੀ ਐਗਜ਼ਾਮੀਨੇਸ਼ਨ ਆ ਗਈ ਹੈ ਤੇ ਸਟੇਟ ਵੀ ਐਗਜ਼ਾਮੀਨੇਸ਼ਨ ਦਾ ਨਾਮ ਆ ਚੁੱਕਾ ਹੈ, ਡੇਟ ਐਗਜ਼ਾਮ ਆ ਚੁੱਕੀ ਹੈ, ਤਾਂ ਸਾਰੀ ਸ਼ਿਫਟ ਡੇਟ ਵੀ ਆ ਚੁੱਕੀ ਹੈ। ਤੇ ਦੋਸਤੋ, ਉਸ ਤੋਂ ਬਾਅਦ ਜੇਕਰ ਤੁਹਾਡਾ ਜੀਮੇਲ ਤੇ ਨਹੀਂ ਮੈਸੇਜ ਆਇਆ ਤਾਂ ਤੁਸੀਂ ਅਫੀਸ਼ੀਅਲ ਸਾਈਟ ਤੇ ਓਪਨ ਕਰ ਸਕਦੇ ਹੋ। ਤਾਂ ਉਸ ਸਾਈਟ ਦਾ ਲਿੰਕ ਤੁਹਾਨੂੰ ਇਸੇ ਹੀ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਉਸ ਨੂੰ ਕਲਿੱਕ ਕਰਕੇ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਐਗਜ਼ਾਮ ਡੇਟ। ਸਭ ਤੋਂ ਪਹਿਲਾਂ ਤਾਂ ਦੋਸਤੋ, ਇਸ ਦਾ ਲਿੰਕ ਤੁਹਾਨੂੰ ਇਸੇ ਹੀ ਵੀਡੀਓ ਡਿਸਕ੍ਰਿਪਸ਼ਨ ਮਿਲ ਜਾਏਗਾ। ਇੱਥੇ ਤੁਸੀਂ ਆਪਣਾ ਆਈਡੀ ਪਾ ਦੇਣੀ, ਇੱਥੇ ਪਾਸਵਰਡ ਪਾ ਕੇ ਤੁਸੀਂ ਇਸ ਤੇ ਕੈਪਚਾ ਭਰ ਕੇ ਲੌਗਇਨ ਤੇ ਕਲਿੱਕ ਕਰ ਲੈਣਾ। ਜੇਕਰ ਤੁਹਾਡੇ ਕੋਲ ਕੋਈ ਪਾਸਵਰਡ ਭੁੱਲ ਗਏ ਹੋ ਤਾਂ ਤੁਸੀਂ ਫੋਰਗੇਟ ਪਾਸਵਰਡ ਵੀ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਆਪਾਂ ਲੌਗਇਨ ਕਰ ਲੈਂਦੇ ਹਾਂ। ਤਾਂ ਦੋਸਤੋ, ਲੌਗਇਨ ਹੋ ਚੁੱਕਾ ਹੈ। ਇਸ ਨੂੰ ਕਲੋਜ਼ ਕਰਨ ਤੋਂ ਬਾਅਦ ਇੱਥੇ ਸਾਈਟ ਆਏਗੀ ਸਿਟੀ ਇਨਫੋਰਮੇਸ਼ਨ, ਉਸ ਤੇ ਆਪਾਂ ਕਲਿੱਕ ਕਰ ਲੈਂਦੇ ਹਾਂ। ਤਾਂ ਦੋਸਤੋ, ਉਸ ਤੋਂ ਬਾਅਦ ਸਿਟੀ ਇਨਫੋਰਮੇਸ਼ਨ ਦੀ ਆਪਸ਼ਨ ਆ ਗਈ। ਇੱਥੇ ਐਡਮਿਟ ਕਾਰਡ ਡਾਊਨਲੋਡ ਦੀ ਆਪਸ਼ਨ ਆਏਗੀ ਜਦੋਂ ਤੁਹਾਡਾ ਪੇਪਰ ਤੋਂ ਤਿੰਨ ਦਿਨ ਪਹਿਲਾਂ ਹੋਏਗਾ। ਇਸ ਤੇ ਤੁਸੀਂ ਆਪਸ਼ਨ ਤੇ ਕਲਿੱਕ ਕਰ ਦੇਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਤਾਂ ਦੋਸਤੋ, ਇੰਨਾ ਕਲਿੱਕ ਕਰਨ ਤੋਂ ਬਾਅਦ ਤੁਹਾਡਾ ਐਗਜ਼ਾਮ ਸਿਟੀ ਜੋ ਵੀ ਇਨਫੋਰਮੇਸ਼ਨ ਹੋਏਗੀ, ਸਾਰੀ ਤੁਹਾਡੇ ਇਸ ਤੇ ਸ਼ੋ ਹੋ ਜਾਏਗੀ। ਤਾਂ ਦੋਸਤੋ, ਜੇਕਰ ਐਡਮਿਟ ਕਾਰਡ ਡਾਊਨਲੋਡ ਕਰਨਾ ਵਿੱਚ ਜਾਂ ਸਿਟੀ ਇਨਫੋਰਮੇਸ਼ਨ ਦੇਖ ਦੇਖਣ ਤੁਹਾਨੂੰ ਦਿੱਕਤ ਆ ਰਹੀ ਤਾਂ ਵੀਡੀਓ ਦੇ ਇਸੇ ਹੀ ਕਮੈਂਟ ਬਾਕਸ 'ਚ ਦੱਸ ਸਕਦੇ, ਤੁਹਾਨੂੰ ਜਲਦੀ ਹੀ ਇਸ ਦਾ ਰਿਪਲਾਈ ਮਿਲ ਜਾਏਗਾ। ਤਾਂ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, Postive Harry ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਦੋਸਤੋ, ਇਸ ਦਾ ਵੀਡੀਓ ਦਾ ਜੋ ਆਪਣੀ ਅਫੀਸ਼ੀਅਲ ਸਾਈਟ ਹੈ, ਇਸ ਦਾ ਲਿੰਕ ਤੁਹਾਨੂੰ ਇਸੇ ਹੀ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਰੱਖਦੇ ਹਾਂ। ਧੰਨਵਾਦ ਜੀ।